ਦਿਨ ਦਿਹਾੜੇ ਨੌਜਵਾਨਾਂ ਦੇ ਦੋ ਧਿਰਾਂ ਦਰਮਿਆਨ ਚੱਲਿਆ ਗੋਲੀਆਂ। ਗੋਲੀਆਂ ਲੱਗਣ ਕਾਰਨ ਇੱਕ ਨੌਜਵਾਨ ਦੀ ਮੌਤ, ਦੂਸਰਾ ਨੌਜਵਾਨ ਗੰਭੀਰ ਜ਼ਖਮੀ। ਮਾਮਲਾ ਪੁਰਾਣੀ ਰੰਜਿਸ਼ ਦਾ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਬਟਾਲਾ ਦੀ ਭਾਈਆਂ ਵਾਲੀ ਗਲੀ ਵਿੱਚ ਦਿਨ ਦਿਹਾੜੇ ਨੌਜਵਾਨਾਂ ਦੀਆਂ ਦੋ ਧਿਰਾਂ ਦਰਮਿਆਨ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਵਿੱਚ ਇੱਕ ਧਿਰ ਦਾ ਜੋਧਾ ਨਾਮਕ ਨੌਜਵਾਨ ਦੇ ਗੋਲੀਆਂ ਲੱਗਣ ਨਾਲ ਮੌਤ ਹੋ ਗਈ ਅਤੇ ਰਾਹੁਲ ਦਾਤਰ ਨਾਮਕ ਨੌਜਵਾਨ ਗੋਲੀਆਂ ਲੱਗਣ ਕਾਰਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਰਿਹਾਇਸ਼ੀ ਇਲਾਕੇ ਦੀ ਇਸ ਗਲੀ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਦਿਖਾਈ ਦਿੱਤਾ। ਉੱਥੇ ਹੀ ਆਮ ਜਨਤਾ ਦਾ ਕਹਿਣਾ ਸੀ ਕਿ ਇੱਕਦਮ ਗੋਲੀਆਂ ਚੱਲਣ ਦੀ ਆਵਾਜ਼ ਆਈ ਤੇ ਬਾਹਰ ਆ ਕੇ ਦੇਖਿਆ ਕਿ ਨੌਜਵਾਨ ਜ਼ਖਮੀ ਹਾਲਤ ਵਿੱਚ ਗਲੀ ਵਿੱਚ ਪਏ ਨਜ਼ਰ ਆਏ ਅਤੇ ਉਹਨਾਂ ਦੇ ਸਾਥੀ ਹੀ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਆਪਣੇ ਨਾਲ ਲੈ ਕੇ ਚਲੇ ਗਏ। ਪੁਲਿਸ ਅਧਿਕਾਰੀਆਂ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਸੀ ਕਿ ਗੋਲੀਆਂ ਲੱਗਣ ਕਾਰਨ ਜ਼ਖਮੀ ਦੋ ਨੌਜਵਾਨ ਨੂੰ ਇਲਾਜ ਦੇ ਲਈ ਲਿਆਂਦਾ ਗਿਆ ਸੀ, ਜਿਸ ਵਿੱਚੋਂ ਜੋਧਾ ਨਾਮਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਦੂਸਰਾ ਰਾਹੁਲ ਦਾਤਰ ਗੰਭੀਰ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਵੇਖੋ TV news india 265 ਲਈ ਬਟਾਲਾ ਤੋਂ ਪੱਤਰਕਾਰ ਜਸਵਿੰਦਰ ਬੇਦੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਅੰਦਰ ਆਵਾਜ਼ ਹੀ ਰੋਟੀ ਖਾਣ ਡੇ ਅੰਦਰ। ਆਵਾਜ਼ ਜਿੱਦਾਂ ਮੈਂ ਬੁਲਟ ਦੇ ਪਟਾਕੇ ਪੈਣ ਡੇ। ਤਿੰਨ ਕੁ ਦੇ ਲਗਭਗ। ਬਾਹਰ ਦੇਖਿਆ ਤਾਂ ਦੋ ਕੁ ਜਣੇ ਪਏ ਸੀ, ਉਹਨਾਂ ਵੱਜੇ। ਜ਼ਖਮੀ ਦੋਵੇਂ ਪਏ ਸੀ, ਲਹੂ ਲਹੂ ਵਗਿਆ ਸੀ ਉਹਨਾਂ ਦੇ ਬਸ। ਮੈਂ ਕਿਹਾ ਉਹਨਾਂ ਦੇ ਬੰਦੇ ਲੈ ਗਏ ਸੀ, ਉਹਨਾਂ ਦੇ ਬੰਦੇ ਲੈ ਗਏ ਕੋਈ, ਇਹ ਨਹੀਂ ਪਤਾ ਕੌਣ ਸੀ।
ਕੁਛ ਨਹੀਂ, ਮੇਰੀ ਫੈਕਟਰੀ ਭਾਜੀ ਲੱਗੇ ਸ਼ੇਰੇ ਪੰਜਾਬ, ਤੇ ਮੈਨੂੰ ਵਾਰਡ 'ਚ ਵੀ ਕਿਸੇ ਦੀ ਕਾਲ ਆਈ ਕਿ ਭਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਆ। ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਖਿਆਲ ਲੈ ਗਏ ਸੀ ਉਹਨਾਂ ਨੂੰ। ਇੱਕ ਕੋਈ ਕਮਲ ਲੜਕਾ ਵਾ, ਕੈਂਪ ਦਾ ਰਹਿੰਦਾ, ਇੱਕ ਕੋਈ ਯੋਧਾ ਵਾ, ਉਹਨਾਂ ਨੂੰ ਗੋਲੀ ਗਾਲੀਆਂ ਮਾਰੀਆਂ ਉਹਨਾਂ ਨੂੰ। ਸੁਣਨ 'ਚ ਤੇ ਇਹ ਆ ਤਿੰਨ ਚਾਰ ਜਾਣੇ ਸੀ, ਗੋਲੀਆਂ ਮਾਰ ਕੇ ਸਿੱਧੀਆਂ ਗਾਂਹ ਗਏ। ਅੱਗੇ ਹੁਣ ਜ਼ਿਆਦਾ ਇਹ ਪੁੱਛ ਪੜਤਾਲ ਕਰਨ ਦੇ ਜ਼ਿਆਦਾ ਪਤਾ ਲੱਗੂਗਾ, ਕਰ ਰਹੇ ਚੱਲ ਰਹੀ ਹੈ।
ਸਾਡੇ ਕੋਲ ਜੀ ਦੋ ਪੇਸ਼ੈਂਟ ਆਏ ਆ ਜੀ। ਇੱਕ ਸਾਡੇ ਕੋਲ ਬਰੋਡ ਡੈਡ ਆਇਆ ਸੀ ਤੇ ਇੱਕ ਸਾਡੇ ਕੋਲ ਇੰਜਰਡ ਆਇਆ ਜੀ ਪੇਸ਼ੈਂਟ। ਮਤਲਬ ਜਿਹੜਾ ਬਰੋਡ ਡੈਡ ਆਇਆ ਉਹ ਵੀ ਇੰਜਰਡ ਸੀ ਪਹਿਲਾਂ, ਫਿਰ ਉਹ ਬਰੋਡ ਡੈਡ ਸਾਡੇ ਕੋਲ ਆਇਆ।
ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ?
ਅਸੌਲਟ ਦੀ ਹਿਸਟਰੀ ਲੱਗ ਰਹੀ ਆ, ਹਿਸਟਰੀ ਤੇ ਦੇ ਰਹੇ ਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ। ਬਾਕੀ ਜਿਹੜੀ ਕਨਫਰਮੇਸ਼ਨ ਹੈ ਉਹ ਤੇ ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਤੋਂ ਬਾਅਦ ਹੀ ਹੋਏਗੀ।
ਕਿੰਨੇ ਜਣੇ ਆ?
ਦੋ ਜੀ, ਦੋ।
ਮਰਨ ਵਾਲਾ ਦਾ ਨਾਮ ਕੀ, ਜ਼ਖਮੀ ਦਾ ਨਾਮ?
ਜਿਹੜਾ ਮਰਨ ਵਾਲਾ ਜੀ, ਉਹਦਾ ਨਾਂ ਜੀ ਜਿੱਦਾਂ ਉਹਦੇ ਨਾਲ ਦਿਆਂ ਦੱਸਿਆ ਜੋਧਾ, ਜੋਧਾ ਜੀ ਉਹਦਾ ਨਾਂ। ਹਾਂਜੀ।
ਜਿਹੜਾ ਇੰਜਰਡ ਹੈ ਉਹਦਾ ਕੀ ਨਾਮ?
ਜੀ, ਇੰਜਰਡ ਆ ਉਹਦਾ ਨਾਂ ਜੀ ਕਮਲਜੀਤ ਸਿੰਘ। ਹਾਂਜੀ।
ਇਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ, ਰੈਫਰ ਕੀਤਾ ਹਾਇਰ ਸੈਂਟਰ।
ਮਾਮਲਾ ਤੁਸੀਂ ਮੇਰੇ ਨਾਲ ਹੀ ਜੀ, ਆਪਾਂ ਭਾਈ ਵਾਲੀ ਗਲੀ ਤੋਂ ਇਕੱਠੇ ਉੱਥੋਂ ਆਏ ਹਾਂ, ਮੌਕਾ ਵੇਖ ਕੇ ਆਏ ਹਾਂ ਜੀ। ਉਸ ਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਹਾਂ। ਇੱਕ ਯੁੱਧਵੀਰ ਸਿੰਘ ਸਤਪਾਲ ਸਿੰਘ ਜਿਹੜਾ, ਉਹਦੀ ਮੌਤ ਹੋ ਗਈ ਹੈ ਇੱਥੇ ਮੌਕੇ ਤੇ, ਬਰੌਡ ਡੈਡ ਹੋ ਗਿਆ। ਦੂਜਾ ਜਿਹੜਾ ਰਾਹੁਲ ਦਾਤਰ ਆ, ਉਹ ਇੰਜਰਡ ਆ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਪਤਾ ਕਰਦੇ ਹਾਂ ਵੀ ਕਿਹੜੇ ਗਰੁੱਪ ਨੇ ਗੋਲੀਆਂ ਚਲਾਈਆਂ, ਕੀ ਇਹਨਾਂ ਦੀ ਲਾਗਤ ਹੈਗੀ।
ਸਰ, ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ ਆ?
ਅਜੇ ਉਹ ਮੌਕੇ ਤੋਂ ਖੋਲੀ ਹੋਈ ਪਤਾ ਮਿਲਿਆ ਜੀ, ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ।
ਕੋਈ ਮਹੱਲਾ ਵਾਸੀਆਂ ਨੂੰ ਜਾਣਕਾਰੀ ਦਿੱਤੀ ਉੱਥੇ?
ਕੁਛ ਨਹੀਂ ਪੁੱਛਿਆ ਜੀ, ਸਾਰਿਆਂ ਨੂੰ, ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ।
ਜਿਹੜੇ ਮਰਨ ਵਾਲੇ ਆ, ਇਹ ਉਹ ਉੱਥੇ ਦੇ ਰਹਿਣ ਵਾਲੇ, ਉਸੇ ਇਲਾਕੇ ਦੇ?
ਗਾਂਧੀ ਕੈਂਪ ਤੇ ਜੀ।
ਇਹ ਕਿੱਥੇ ਹੋਈ ਇਹ ਵਾਰਦਾਤ?
ਭਾਈਆਂ ਵਾਲੀ ਗਲੀ 'ਚ।
ਸਰ, ਦੋਨੇ ਗਰੁੱਪ ਗਾਂਧੀ ਉੱਥੋਂ ਦੇ ਗਾਂਧੀ?
ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਹੋਇਆ ਨਹੀਂ, ਕਲੀਅਰ ਨਹੀਂ ਹੋਇਆ।